ਬਹੁਤ ਬੈਠੇ ਨੇ ਜਿਨ੍ਹਾਂ ਦੀਆਂ ਫਿਲਮਾਂ ਬਣਨੀਆਂ, ਇਹ ਤਾਂ ਹਲੇ ਟਾਈਮ ਲੱਗਣਾ।
And more than anything else, think big.
Sat Sri ਅਕਾਲ ਜੀ। ਜਦੋਂ ਬਿਲੀਅਨਰਸ ਦੀ ਗੱਲ ਕਰੀਏ ਤਾਂ ਆਪਣੇ ਦਿਮਾਗ ਵਿੱਚ ਅੰਬਾਨੀ, ਅਡਾਨੀ ਆਉਂਦੇ ਆ ਜਾਂ ਬਿਲ ਗੇਟਸ, ਐਲਨ ਮਸਕ ਵਰਗੇ ਬੰਦੇ ਆਉਂਦੇ ਆ, ਪਰ ਇੱਧਰ ਆਪਣੀ ਸਿੱਖ ਕਮਿਊਨਿਟੀ ਵਿੱਚ ਵੀ ਆਪਣੇ ਬੰਦੇ ਨੇ ਦਿਮਾਗ ਵਰਤ ਕੇ, ਮਿਹਨਤਾਂ ਕਰਕੇ ਬਿਲੀਅਨਸ ਹੀ ਕਮਾਏ ਨੇ ਤੇ ਉਹਨਾਂ ਬਿਲੀਅਨਸ ਨੂੰ ਬੜੇ ਚੰਗੇ ਥਾਵਾਂ ਤੇ ਵਰਤਿਆ ਹੈ। ਭਾਵੇਂ ਇਹ ਪਰਸਨੈਲਿਟੀਆਂ ਜਿੰਨੀਆਂ ਮਸ਼ਹੂਰ ਹੋਣੀਆਂ ਚਾਹੀਦੀਆਂ ਉਨੀਆਂ ਮਸ਼ਹੂਰ ਨਹੀਂ ਨੇ। ਚਲੋ ਇਸ ਵੀਡੀਓ ਦੇ ਰਾਹੀਂ ਇਹਨਾਂ ਨੂੰ ਮਸ਼ਹੂਰ ਕਰਦੇ ਆ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਉਹਨਾਂ ਦੀ ਲਾਈਫ ਹਿਸਟਰੀ ਦੀ, ਉਹਨਾਂ ਦੀ ਨੈਟਵਰਥ ਦੀ ਤੇ ਉਹ ਸਾਡੇ ਵਰਗੇ ਐਸਪੀਰੈਂਟਸ ਨੂੰ ਕੀ ਸਿੱਖਿਆ ਦਿੰਦੇ ਨੇ ਇਹਦੀ ਵੀ। 6 ਪਰਸਨੈਲਿਟੀਆਂ ਦੀ ਗੱਲ ਕਰਾਂਗੇ ਜਿਨ੍ਹਾਂ ਦੇ ਨਾਮ ਨੇ Sp Singh Oberoi, Peter Singh Virdi, Ajaypal Singh Banga, Harwant Singh Sahni, Reuben Singh ਤੇ Sant Singh Chatwal. ਸ਼ੁਰੂਆਤ ਕਰਦੇ ਹਾਂ Sp Singh Oberoi ਹੋਣਾ ਤੋਂ। Sp Singh Oberoi ਦਾ ਜਨਮ ਪੰਜਾਬ ਵਿਖੇ 1956 ਦੇ ਵਿੱਚ ਹੋਇਆ। ਇਹਨਾਂ ਨੇ ਆਪਣੇ ਪ੍ਰੋਫੈਸ਼ਨਲ ਕਰੀਅਰ ਦੀ ਸ਼ੁਰੂਆਤ ਕੀਤੀ ਐਜ਼ ਅ ਡੀਜ਼ਲ ਮਕੈਨਿਕ ਹਿਮਾਚਲ ਦੇ ਵਿੱਚ 1977 ਦੇ ਵਿੱਚ। ਇਸ ਤੋਂ ਬਾਅਦ ਦੁਬਈ ਚਲੇ ਜਾਂਦੇ ਆ ਤੇ ਦੁਬਈ 4 ਸਾਲ ਕੰਮ ਕਰਨ ਤੋਂ ਬਾਅਦ ਵਾਪਸ ਪੰਜਾਬ ਇੰਡੀਆ ਆਉਂਦੇ ਆ। ਇੱਥੇ ਆਪਣੀ ਇੱਕ ਸਕਸੈਸਫੁਲ ਕੰਸਟਰਕਸ਼ਨ ਕੰਪਨੀ ਸਟਾਰਟ ਕਰਕੇ ਫਿਰ ਦੁਬਈ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਣੇ ਕਈ ਟ੍ਰੇਡਿੰਗ, ਹਸਪਿਟੈਲਿਟੀ ਤੇ ਕੰਸਟਰਕਸ਼ਨ ਬਿਜ਼ਨਸ ਸ਼ੁਰੂ ਕਰਦੇ ਆ ਤੇ ਬਿਲੀਅਨਰ ਬਣ ਜਾਂਦੇ ਆ। ਹੁਣ ਇਹਨਾਂ ਦੀ ਲਾਈਫ ਦੇ ਵਿੱਚ ਟਰਾਂਸਫਰਮੇਸ਼ਨ ਆਉਂਦਾ 2010 ਦੇ ਵਿੱਚ, ਜਦੋਂ ਇਹ ਅਖਬਾਰ ਦੇ ਵਿੱਚ 17 ਭਾਰਤੀਆਂ ਦੀ ਫਾਂਸੀ ਦੀ ਸਜ਼ਾ ਪੜ੍ਹਦੇ ਆ। ਉਹਨਾਂ ਮੁੰਡਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਹੁੰਦੀ ਆ ਇੱਕ ਪਾਕਿਸਤਾਨੀ ਮੁੰਡੇ ਦੇ ਕਤਲ ਕੇਸ ਦੇ ਵਿੱਚ। ਜਦੋਂ Sp Singh Oberoi ਜੀ ਦੇਖਦੇ ਆ ਵੀ ਇੱਕ ਬੰਦੇ ਦੀ ਮੌਤ ਦੇ ਬਦਲੇ 17 ਬੰਦਿਆਂ ਨੂੰ ਟੰਗਿਆ ਜਾ ਰਿਹਾ ਤੇ ਇਹਨਾਂ ਦੀ ਲਾਈਫ ਦੇ ਵਿੱਚ ਟਰਾਂਸਫਰਮੇਸ਼ਨ ਆਉਂਦੀ ਆ ਤੇ ਇਹ ਡਿਸਾਈਡ ਕਰਦੇ ਆ ਵੀ ਮੈਂ ਇਹਨਾਂ ਦਾ ਕੇਸ ਲੜੂੰਗਾ ਤੇ ਆਪਣੀ ਜੇਬ ਦੇ ਵਿੱਚੋਂ 2 ਮਿਲੀਅਨ ਡਾਲਰ US ਖਰਚ ਕੇ ਉਹਨਾਂ ਨੂੰ ਬਚਾ ਲੈਂਦੇ ਆ। ਅੱਜ ਦੇ ਦਿਨ ਦੀ ਗੱਲ ਕਰੀਏ ਤੇ ਹੁਣ ਤੱਕ ਇਹ ਹਜ਼ਾਰਾਂ ਹੀ ਜਾਨਾਂ ਇਦਾਂ ਦੀਆਂ ਬਚਾ ਚੁੱਕੇ ਆ। ਇਹਨਾਂ ਦਾ ਮੇਨ ਲਾਈਫ ਗੋਲ ਆ ਤੇ ਸਾਨੂੰ ਵੀ ਇਹ ਇਹੋ ਸਿੱਖਿਆ ਦਿੰਦੇ ਆ ਕਿ ਵੱਧ ਤੋਂ ਵੱਧ ਕਿਸੇ ਦੀ ਹੈਲਪ ਕੀਤੀ ਜਾਵੇ, ਸਰਬੱਤ ਦਾ ਭਲਾ ਕੀਤਾ ਜਾਵੇ, ਜਿੰਨੀ ਆਪਾਂ ਕਿਸੇ ਦੀ ਹੈਲਪ ਕਰ ਸਕਦੇ ਆ ਉਨੀ ਕੀਤੀ ਜਾਵੇ। ਇਹ ਆਪਣੀ ਲਾਈਫ ਦੀ ਬਲੱਡ ਮਨੀ 98% ਆਪਣੀ ਕਮਾਈ ਦਾਨ ਪੁੰਨ ਦੇ ਵਿੱਚ ਹੀ ਖਰਚਦੇ ਆ ਅਤੇ ਹੈਲਥ ਕੇਅਰ ਤੋਂ ਲੈ ਕੇ NRIs ਨੂੰ ਬਚਾਉਣ ਤੱਕ, ਉਹਨਾਂ ਨੂੰ ਘਰ ਲਿਆਉਣ ਤੱਕ, ਜੇ ਉਹ ਕਿਤੇ ਬਾਰਡਰਾਂ ਤੇ ਫਸ ਗਏ ਆ ਜਾਂ ਦੁਬਈ ਵਰਗੇ ਦੇਸ਼ਾਂ ਵਿੱਚ ਫਸੇ ਹੋਏ ਆ, ਆਪਣੀ ਬਲੱਡ ਮਨੀ ਲਾ ਕੇ ਉਹਨਾਂ ਨੂੰ ਬਚਾਉਂਦੇ ਆ ਤੇ ਉਹਨਾਂ ਦੀ ਹੈਲਪ ਕਰਦੇ ਆ। ਇਹਨਾਂ ਦੁਆਰਾ ਕੀਤੇ ਹੋਏ ਕੰਮਾਂ ਨੂੰ ਤੁਸੀਂ ਇਹਨਾਂ ਦੀ ਵੈਬਸਾਈਟ www.spsinghoberoi.sarbaddabhala.com ਤੇ ਜਾ ਕੇ ਦੇਖ ਸਕਦੇ ਹੋ ਤੇ ਹੋਰ ਵੀ ਮੋਟੀਵੇਟ ਹੋ ਸਕਦੇ ਹੋ। ਦੂਸਰੇ ਨੰਬਰ ਤੇ ਗੱਲ ਕਰਦੇ ਆ ਜੀ Peter singh virdi ਜੀ ਦੀ। Peter singh virdi ਜੀ ਦਾ ਜਨਮ 1973 ਦੇ ਵਿੱਚ UK ਦੇ ਵਿੱਚ ਹੁੰਦਾ ਤੇ ਬਚਪਨ ਦੇ ਵਿੱਚ ਇੱਕ ਐਵਰੇਜ ਹੀ ਸਟੂਡੈਂਟ ਹੁੰਦੇ ਆ, ਬਟ ਵਿਦ ਟਾਈਮ ਆਪਣੇ ਆਪ ਨੂੰ ਇੰਪਰੂਵ ਕਰਕੇ, ਹਾਰਡ ਵਰਕ ਕਰਕੇ ਆਪਣੇ ਆਪ ਨੂੰ ਕਿੱਥੇ ਤੋਂ ਕਿੱਥੇ ਲੈ ਕੇ ਜਾਂਦੇ ਆ ਤੇ ਬਿਲੀਅਨਰ ਬਣ ਜਾਂਦੇ ਆ। ਇਹਨਾਂ ਦਾ ਇੱਕ ਬਹੁਤ ਡਿਵਰਸਿਫਾਈਡ ਬਿਜ਼ਨਸ ਹੈ ਤੇ ਓਵਰ 4 ਬਿਲੀਅਨ ਡਾਲਰ ਇਸ ਕੰਪਨੀ ਦੀ ਨੈਟਵਰਥ ਹੈ।
ਇਹਨਾਂ ਵੱਲੋਂ ਕੀਤੇ ਸਿੱਖੀ ਵਿੱਚ ਕੰਟਰੀਬਿਊਸ਼ਨ ਦੀ ਗੱਲ ਕਰੀਏ ਤੇ ਵਿਦੇਸ਼ੀ ਧਰਤੀ ਦੇ ਉੱਤੇ ਜਿਹੜਾ ਪਹਿਲਾ ਗੁਰਦੁਆਰਾ ਸੀਗਾ ਸੈਂਟਰਲ ਲੰਡਨ ਇੰਗਲੈਂਡ ਦੇ ਵਿੱਚ, ਉਸ ਦੀ ਮੇਨਟੇਨੈਂਸ ਲਈ ਇਹਨਾਂ ਨੇ 12 ਲੱਖ ਪਾਉਂਡ ਦਿੱਤੇ ਸੀਗੇ ਤੇ ਐਕਟਿਵਲੀ ਉਸ ਗੁਰਦੁਆਰਾ ਕਮੇਟੀ ਦੇ ਵਿੱਚ ਇਨਵੋਲਵ ਹੋ ਕੇ ਗੁਰਦੁਆਰਾ ਸਾਹਿਬ ਦੀ ਰੀਕਨਸਟਰਕਸ਼ਨ ਕਰਵਾਈ ਸੀ। ਇਸ ਦੇ ਨਾਲ ਦੀ ਨਾਲ ਪਾਕਿਸਤਾਨ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਲਈ ਗੁਰੂ ਨਾਨਕ ਦੇਵ ਜੀ ਦੇ 550ਵੇਂ ਗੁਰਪੁਰਬ ਦੇ ਉੱਤੇ 500 ਮਿਲੀਅਨ ਪਾਉਂਡ ਕਲੈਕਟਿਵਲੀ ਦੇਣ ਦਾ ਐਲਾਨ ਕੀਤਾ ਸੀਗਾ। ਪਾਕਿਸਤਾਨ ਦੇ ਵਿੱਚ ਟੋਟਲ 200 ਗੁਰਦੁਆਰੇ ਸਾਹਿਬ ਨੇ ਤੇ ਹੌਲੀ-ਹੌਲੀ ਇਹ ਕੰਮ ਚੱਲ ਰਹੇ ਨੇ। ਇਹਦੇ ਨਾਲ ਹੀ ਕਰਤਾਰਪੁਰ ਸਾਹਿਬ ਜੀ ਦੇ ਖੁੱਲੇ ਦਰਸ਼ਨਾਂ ਦੇ ਵਿੱਚ ਇਹਨਾਂ ਦਾ ਬਹੁਤ ਹੀ ਅਹਿਮ ਕਿਰਦਾਰ ਹੈ। ਜਦੋਂ ਇੰਟਰਵਿਊ ਦੇ ਵਿੱਚ ਇਹਨਾਂ ਨੂੰ ਇਹਨਾਂ ਦੇ ਹੌਸਲੇ ਦੀ ਗੱਲ ਪੁੱਛੀ ਜਾਂਦੀ ਹੈ ਵੀ ਤੁਹਾਡੇ ਵਿੱਚ ਇੰਨਾ ਹੌਸਲਾ ਕਿਵੇਂ ਆਉਂਦਾ, ਤੇ ਇਹ ਅੱਗੋਂ ਇਹੋ ਹੰਬਲ ਜਿਹਾ ਜਵਾਬ ਦਿੰਦੇ ਨੇ ਕਿ ਪ੍ਰਮਾਤਮਾ ਸਾਰਾ ਕੁਝ ਆਪ ਹੀ ਕਰਨ ਵਾਲਾ, ਸਾਰਾ ਕੁਝ ਉਹਦਾ ਦਿੱਤਾ ਹੀ ਹੋ ਰਿਹਾ। ਤੇ ਨਾਲ ਇਹ ਵੀ ਐਡ ਕਰਦੇ ਨੇ ਕਿ ਇਹ ਮੇਰੀ ਅਜੇ ਸ਼ੁਰੂਆਤ ਹੀ ਹੈ ਤੇ ਮੈਂ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕਾਂ ਦੀ ਹੈਲਪ ਕਰਨੀ ਚਾਹੁੰਦਾ। ਇਸ ਤਰ੍ਹਾਂ ਇਹ ਵੀ ਆਪਣੀ ਜ਼ਿੰਦਗੀ ਦੀ ਕਮਾਈ ਦਾਨ ਦੇ ਵਿੱਚ ਹੀ ਪ੍ਰਾਇਮਰੀਲੀ ਲਾਉਣਾ ਚਾਹੁੰਦੇ ਨੇ। ਤੀਸਰੇ ਸਿੰਘ ਸਾਹਿਬ ਦੀ ਗੱਲ ਕਰੀਏ ਤੇ ਇਹ ਨੇ Ajaypal Singh Banga. ਇਹਨਾਂ ਦਾ ਜਨਮ ਹੋਇਆ 1959 ਦੇ ਵਿੱਚ ਪੂਨੇ ਦੇ ਵਿੱਚ। ਇੱਕ ਫੌਜੀ ਦੇ ਮੁੰਡੇ ਸਨ। ਇਹਨਾਂ ਦੇ ਡੈਡੀ ਫੌਜ ਵਿੱਚ ਨੌਕਰੀ ਕਰਦੇ ਸਨ, ਇਸ ਕਰਕੇ ਇਹਨਾਂ ਨੂੰ ਥਾਂ ਥਾਂ ਮੂਵ ਹੋਣਾ ਪਿਆ ਡਿਊਰਿੰਗ his study period. ਇਹਨਾਂ ਨੇ ਪੂਨੇ ਦੇ ਵਿੱਚ, ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਸਟੱਡੀ ਕੀਤੀ। ਆਪਣੀ ਗ੍ਰੈਜੂਏਸ਼ਨ IIM ਦੇ ਵਿੱਚ ਫਿਨਿਸ਼ ਕਰਕੇ ਬਾਅਦ 'ਚ ਬੋਸਟਨ ਯੂਨੀਵਰਸਿਟੀ ਦੇ ਵਿੱਚ ਵੀ ਪੜ੍ਹੇ ਆ। ਇਸ ਤਰ੍ਹਾਂ ਇਹ ਅਕੈਡਮਿਕਲੀ ਕਾਫੀ ਬ੍ਰਾਈਟ ਸਨ ਤੇ ਇਹਨਾਂ ਨੇ ਕਾਫੀ ਕੁਝ ਅਚੀਵ ਕੀਤਾ academically. Because of his qualifications ਇਹਨਾਂ ਨੂੰ ਨੈਸਲੇ ਦੇ ਵਿੱਚ ਜੌਬ ਮਿਲਦੀ ਆ। ਪਹਿਲਾਂ 13 ਸਾਲ ਇਹ ਨੈਸਲੇ ਦੇ ਵਿੱਚ ਕੰਮ ਕਰਦੇ ਨੇ ਤੇ ਨੈਸਲੇ ਨੂੰ ਬੁਲੰਦੀਆਂ ਤੇ ਪਹੁੰਚਾਉਂਦੇ ਨੇ ਤੇ ਫਿਰ ਇਹ ਮਾਸਟਰ ਕਾਰਡ ਨੂੰ ਜੁਆਇਨ ਕਰਦੇ ਨੇ। ਮਾਸਟਰ ਕਾਰਡ 'ਚ ਵੀ ਇਹਨਾਂ ਦੀ ਮਿਹਨਤ ਤੇ ਤਰੱਕੀ ਨੂੰ ਵੇਖਦਿਆਂ ਹੋਇਆਂ ਇਹਨਾਂ ਨੂੰ CEO ਬਣਾ ਦਿੱਤਾ ਜਾਂਦਾ ਕੰਪਨੀ ਦਾ। ਫਿਰ ਇਹ ਮਾਸਟਰ ਕਾਰਡ ਦੇ CEO ਵਜੋਂ ਹੀ ਰਿਟਾਇਰ ਹੁੰਦੇ ਨੇ। ਇਹਦੇ ਨਾਲ ਦੀ ਨਾਲ ਬੈਰਕ ਓਬਾਮਾ ਜੀ, ਅਮਰੀਕਾ ਦੇ ਰਾਸ਼ਟਰਪਤੀ, ਇਹਨਾਂ ਨੂੰ ਮਿਲਦੇ ਨੇ ਤੇ ਇਹਨਾਂ ਨੂੰ ਟ੍ਰੇਡ ਪਾਲਿਸੀ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਬਣਾਉਂਦੇ ਨੇ। ਤੇ ਇਸ ਤੋਂ ਬਾਅਦ ਜਦੋਂ ਇਹ ਮਾਸਟਰ ਕਾਰਡ ਵਿੱਚੋਂ ਰਿਟਾਇਰ ਹੋ ਜਾਂਦੇ ਨੇ ਤੇ ਇਹਨਾਂ ਨੂੰ ਵਰਲਡ ਬੈਂਕ ਦਾ CEO ਬਣਨ ਦਾ ਮੌਕਾ ਮਿਲਦਾ ਤੇ ਐਟ the moment ਇਹ ਵਰਲਡ ਬੈਂਕ ਦੇ CEO ਨੇ। ਵਰਲਡ ਬੈਂਕ ਜਿਹੜੀਆਂ ਡਿਵੈਲਪ ਕੰਟਰੀਆਂ ਜਿੱਦਾਂ USA, New Zealand ਵਰਗੀਆਂ, ਉਹਨਾਂ ਦੀ ਦਾਨ ਪੇਟੀ ਆ ਤੇ ਇਹ ਦਾਨ ਬੈਂਕ ਜਿਹੜੀ ਆ, ਇਹ ਜਿਹੜੀਆਂ ਅੰਡਰ ਡਿਵੈਲਪ ਕੰਟਰੀਆਂ ਜਾਂ ਡਿਵੈਲਪਿੰਗ ਕੰਟਰੀਆਂ, ਉਹਨਾਂ ਦੀ ਹੈਲਪ ਕਰਦੀ ਆ। ਹੁਣ Reuben singh ਇਸ ਕੰਪਨੀ ਦੇ ਹੈੱਡ ਨੇ ਤੇ ਉਹ ਐਲੋਕੇਟ ਕਰਦੇ ਨੇ ਵੀ ਦਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਦੇਣਾ ਹੈ। ਹੁਣ ਇਹਨਾਂ ਦਾ ਮੇਨ ਲਾਈਫ ਗੋਲ ਇਹ ਹੈ ਕਿ ਗਰਲ ਚਾਈਲਡ ਨੂੰ ਕਿਵੇਂ ਪੜ੍ਹਾਇਆ ਜਾਵੇ ਅਤੇ ਦੁਨੀਆ ਦੇ ਵਿੱਚ ਸੋਸ਼ਲ ਇਕੁਐਲਿਟੀ ਕਿਵੇਂ ਲਿਆਂਦੀ ਜਾਵੇ। ਇਹਨਾਂ ਦਾ ਇਹ ਮੰਨਣਾ ਹੈ ਕਿ ਸੋਸ਼ਲ ਇਕੁਐਲਿਟੀ ਲਿਆਉਣ ਲਈ ਕੁੜੀ ਦਾ ਪੜ੍ਹਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਗਰਲ ਚਾਈਲਡ ਦੇ ਉੱਤੇ ਬੜਾ ਫੋਕਸ ਹੈ ਇਹਨਾਂ ਦਾ। ਗਰਲ ਚਾਈਲਡ ਦੀ ਹੈਲਥ ਨਿਊਟ੍ਰੀਸ਼ਨ ਨੂੰ ਲੈ ਕੇ ਹੀ ਇਹ ਫੰਡਿੰਗ ਜਿਹੜੀ ਆਪਣੀ ਫੋਕਸ ਰੱਖਦੇ ਆ ਵਰਲਡ ਬੈਂਕ ਚੋਂ। ਇਹਨਾਂ ਦੀ ਸਾਰੀ ਦੁਨੀਆ ਦੇ ਵਿੱਚ ਤਾਰੀਫ ਵੀ ਕਾਫੀ ਹੋ ਰਹੀ ਹੈ ਇਸ ਮੁੱਦੇ ਨੂੰ ਲੈ ਕੇ। ਇਹਨਾਂ ਦੇ ਨੇਕ ਕੰਮਾਂ ਨੂੰ ਦੇਖਦਿਆਂ ਹੋਇਆਂ ਭਾਰਤ ਵਿਭੂਸ਼ਣ ਵੀ ਇਹਨਾਂ ਨੂੰ ਮਿਲ ਚੁੱਕਿਆ ਤੇ ਇਹ ਪਿੱਛੇ ਜੇ ਜਿਹੜੀ G20 ਹੋਈ ਸੀਗੀ ਇੰਡੀਆ ਦੇ ਵਿੱਚ, ਉਹਦਾ ਇਹ ਖਾਸ ਮੈਂਬਰ ਸਨ। ਇਹਨਾਂ ਦੀ ਨੈਟ ਵਰਥ 222 ਮਿਲੀਅਨ US dollar ਮੰਨੀ ਜਾਂਦੀ ਹੈ ਤੇ ਦੁਨੀਆ ਦੇ ਵਿੱਚ ਇਹ ਬੜੇ ਹੀ ਨੇਕ ਕੰਮ ਕਰ ਰਹੇ ਨੇ। ਚੌਥੇ ਅਮੀਰ ਸਿੱਖ ਜਿਹੜੇ ਨੇ, ਉਹ ਨੇ Harwant singh sahni. Harwant singh sahni ਜੀ ਦਾ ਜਨਮ 1950 ਦੇ ਵਿੱਚ ਤਹਿਰਾਨ ਦੇ ਵਿੱਚ ਹੁੰਦਾ।
ਇਹਨਾਂ ਦੀ ਫੈਮਿਲੀ ਵੰਡ ਦੇ ਵੇਲੇ ਪਾਕਿਸਤਾਨ ਵਿੱਚੋਂ ਤਹਿਰਾਨ ਚਲੀ ਗਈ ਸੀ, ਈਰਾਨ, ਤੇ ਉੱਥੇ ਇਹਨਾਂ ਨੇ ਕਾਫੀ ਮਿਹਨਤ ਕਰਕੇ ਆਪਣਾ ਬਿਜ਼ਨਸ ਸੈਟਅਪ ਕੀਤਾ ਤੇ Harwant singh sahni ਜੀ ਆਪਣੇ ਮਾਂ-ਬਾਪ ਦੇ ਬਿਜ਼ਨਸ ਨੂੰ ਅੱਗੇ ਲੈ ਕੇ ਗਏ। ਇਹਨਾਂ ਦਾ ਫੂਡ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਆ ਤੇ ਇੱਕ ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੇ ਨੇ ਤੇ ਆਪਣੀ ਸਫਲਤਾ ਦਾ ਰਾਜ ਆਪਣੇ ਪਰਿਵਾਰ ਨੂੰ ਅਤੇ ਸਿੱਖੀ ਸਰੂਪ ਨੂੰ ਦੱਸਦੇ ਨੇ। ਨਾਲ ਦੀ ਨਾਲ ਇਹ ਆਪਣੀ ਵਾਈਫ ਨੂੰ ਵੀ ਬੜਾ ਐਪਰੀਸ਼ੀਏਟ ਕਰਦੇ ਨੇ। ਕਹਿੰਦੇ ਜਦੋਂ ਮੈਂ ਇੰਨੀ ਮਿਹਨਤ ਕਰਦਾ ਰਿਹਾ, 15-15 16-16 ਘੰਟੇ ਕੰਮ ਕਰਦਾ ਸੀ ਤੇ ਮੇਰੀ ਵਾਈਫ ਨੇ ਮੇਰੀ ਫੈਮਿਲੀ ਦੀ ਲੁੱਕ ਆਫਟਰ ਕੀਤੀ। ਇਸ ਕਰਕੇ ਮੈਂ ਤੇ ਮੇਰੀ ਫੈਮਿਲੀ ਜਿੱਥੇ ਵੀ ਅੱਜ ਪਹੁੰਚੀ ਆ, ਉਹਦੇ ਵਿੱਚ ਮੇਰੀ ਵਾਈਫ ਦਾ ਵੀ ਕਾਫੀ ਵੱਡਾ ਹੱਥ ਆ ਤੇ ਸਿੱਖ ਧਰਮ ਦੀ ਵੀ ਸਾਨੂੰ ਕਾਫੀ ਦੇਣ ਆ। ਇਸ ਕਰਕੇ ਇਹਨਾਂ ਦੇ ਬੱਚਿਆਂ ਨੇ ਵੀ ਸਿੱਖ ਸਰੂਪ ਨੂੰ ਅਜੇ ਤੱਕ ਨਹੀਂ ਛੱਡਿਆ ਤੇ ਇਹਨਾਂ ਦਾ ਯੂਕੇ ਦੇ ਵਿੱਚ ਵੀ ਹੁਣ ਬਹੁਤ ਵੱਡਾ ਕਾਰੋਬਾਰ ਹੈ। ਅਗਲੇ ਸਿੰਘ ਦੀ ਗੱਲ ਕਰਦੇ ਹਾਂ ਜੀ, Reuben singh ਜੀ ਦੀ। Reuben singh ਜੀ ਦਾ ਜਨਮ 1976 ਦੇ ਵਿੱਚ ਇੰਗਲੈਂਡ ਦੇ ਵਿੱਚ ਹੋਇਆ। ਇਹਨਾਂ ਦੇ ਪੇਰੈਂਟਸ ਲੁਧਿਆਣਾ ਤੋਂ ਸੀ ਤੇ ਇਹਨਾਂ 17 ਸਾਲ ਦੀ ਉਮਰ ਦੇ ਵਿੱਚ ਹੀ ਬਿਜ਼ਨਸ ਦੇ ਵਿੱਚ ਪੈਰ ਧਰਿਆ। ਇਹਨਾਂ ਨੇ ਮਿਸ ਐਟੀਟਿਊਡ ਨਾਂ ਦੇ ਰੀਟੇਲ ਸਟੋਰ ਸਾਰੇ ਯੂਕੇ ਦੇ ਵਿੱਚ ਖੋਲ੍ਹੇ ਤੇ ਉਹਨਾਂ ਨੂੰ ਕਾਫੀ ਪ੍ਰਸਿੱਧੀ ਮਿਲੀ। ਫਿਰ ਇਹਨਾਂ ਨੇ ਆਪਣੀ company All Day PA customer care centre ਖੋਲ੍ਹਿਆ। ਇਹ ਕਸਟਮਰ ਕੇਅਰ ਸੈਂਟਰ ਥੋੜ੍ਹਾ ਜਿਹਾ ਡਿਫਰੈਂਟ ਸੀ। ਇਹ ਕੰਪਨੀ ਬੇਸਡ ਪ੍ਰੈਕਟਿਸ ਜਿਹੜੀ ਉਹ ਮੁਹੱਈਆ ਕਰਵਾਉਂਦਾ ਸੀ ਵੱਖਰੀਆਂ ਵੱਖਰੀਆਂ ਕੰਪਨੀਆਂ ਨੂੰ ਤੇ ਇਸ ਕੰਪਨੀ ਨੇ ਹੀ ਇਹਨਾਂ ਨੂੰ ਬਿਲੀਅਨਰ ਬਣਾ ਦਿੱਤਾ। ਇਹ ਆਪਣੇ ਲੈਵਿਸ਼ ਲਾਈਫਸਟਾਈਲ ਕਰਕੇ ਵੀ ਜਾਣੇ ਜਾਂਦੇ ਨੇ ਤੇ ਇੱਕ ਇੰਟਰਨੈਟ ਸੈਂਸੇਸ਼ਨ ਵੀ ਨੇ। ਇੰਸਟਾਗ੍ਰਾਮ ਤੇ ਇਹਨਾਂ ਦੇ ਲਗਭਗ 1 ਮਿਲੀਅਨ ਫੋਲੋਅਰਸ ਨੇ ਤੇ ਉਸ ਅਕਾਊਂਟ ਤੇ ਆਪਣੇ ਰਿਚ ਲਾਈਫਸਟਾਈਲ ਦੀਆਂ ਤਸਵੀਰਾਂ ਪਾਉਂਦੇ ਨੇ। ਜਦੋਂ ਇਹ ਆਪਣੀ ਪੱਗ ਦੇ ਨਾਲ ਮੈਚਿੰਗ ਰੋਲਸ ਰੋਇਸ ਗੱਡੀਆਂ ਦੀਆਂ ਫੋਟੋਆਂ ਨੈੱਟ ਤੇ ਪਾਉਂਦੇ ਨੇ ਤੇ ਉਦੋਂ ਇਹਨਾਂ ਨੂੰ ਪ੍ਰਸਿੱਧੀ ਮਿਲਦੀ ਹੈ ਤੇ ਸਿੰਸ then ਇਹ ਵੱਧ ਤੋਂ ਵੱਧ ਮਸ਼ਹੂਰ ਹੋ ਰਹੇ ਨੇ। ਉਸ ਤੋਂ ਬਾਅਦ ਇਹਨਾਂ ਕੋਲ ਫਰਾਰੀ, ਰੋਲਸ ਰੋਇਸ, ਪੋਰਸ਼ ਵਰਗੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੀ ਕਾਰ ਕਲੈਕਸ਼ਨ ਹੈ। ਅਤੇ ਜਦੋਂ ਪੱਤਰਕਾਰ ਇਹਨਾਂ ਨੂੰ ਪੁੱਛਦੇ ਆ ਵੀ ਐਸਪੀਰੈਂਟਸ ਲਈ ਤੁਹਾਡੇ ਕੋਲ ਕੀ ਮੈਸੇਜ ਹੈ, ਤੇ ਇਹ ਦੱਸਦੇ ਨੇ ਕਿ ਇਮਾਨਦਾਰੀ ਹੋਣੀ ਸਭ ਤੋਂ ਵੱਡਾ ਜਿਹੜਾ ਗੁਣ ਆ ਬੰਦੇ ਦਾ। ਇਮਾਨਦਾਰ ਹੋਣਾ ਤੁਹਾਨੂੰ ਬਹੁਤ ਹੀ ਜ਼ਿਆਦਾ ਕਾਮਯਾਬ ਕਰ ਸਕਦਾ ਤੇ ਨਾਲ ਦੀ ਨਾਲ ਤੁਹਾਨੂੰ ਪੀਸ ਆਫ ਮਾਈਂਡ ਅਚੀਵ ਕਰਨ 'ਚ ਵੀ ਹੈਲਪ ਕਰੂਗਾ। ਇਹ ਕਹਿੰਦੇ ਨੇ ਕਿ ਤੁਸੀਂ ਕਈ ਵਾਰ ਫੇਲ ਹੋਵੋਗੇ, ਬਟ ਫੇਲ ਹੋਣ ਤੋਂ ਘਬਰਾਉਣਾ ਨਹੀਂ ਤੇ ਆਪਣੇ ਗੋਲ ਦੇ ਉੱਤੇ ਫੋਕਸ ਕਰਕੇ, ਉੱਤੇ ਭਰੋਸਾ ਕਰਕੇ ਬਸ ਚੱਲਦੇ ਜਾਣਾ, ਚੱਲਦੇ ਜਾਣਾ ਤੇ ਇੱਕ ਦਿਨ ਤੁਸੀਂ ਕਾਮਯਾਬ ਹੋਵੋਗੇ। ਛੇਵੇਂ ਸਿੰਘ ਸਾਹਿਬ ਨੇ ਜੀ Sant Singh Chatwal ਜੀ। ਇਹਨਾਂ ਦਾ ਜਨਮ ਹੁੰਦਾ ਜੀ 1946 ਦੇ ਵਿੱਚ ਪਾਕਿਸਤਾਨ ਪੰਜਾਬ ਦੇ ਵਿੱਚ ਤੇ ਜਦੋਂ ਇਹ 1 ਸਾਲ ਦੇ ਸੀਗੇ ਤੇ ਪਾਰਟੀਸ਼ਨ ਦੇ ਦੌਰਾਨ ਇਹ ਪੰਜਾਬ ਦੇ ਵਿੱਚ ਇੰਡੀਆ ਵਾਲੇ ਚ ਆ ਕੇ ਵਸਦੇ ਆ ਤੇ 18 ਸਾਲ ਦੀ ਉਮਰ ਦੇ ਵਿੱਚ ਇਹ ਫੌਜ 'ਚ ਭਰਤੀ ਹੋ ਜਾਂਦੇ ਆ। ਇੱਥੇ ਇਹ ਫਾਈਟਰ ਜੈਟ ਪਾਇਲਟ ਦੀ ਜੌਬ ਕਰਦੇ ਆ ਤੇ ਜੌਬ ਕਰਦਿਆਂ ਕਰਦਿਆਂ ਇਹਨਾਂ ਨੂੰ ਯੂਥੋਪੀਆ ਜਾਣ ਦਾ ਮੌਕਾ ਮਿਲਦਾ। ਉੱਥੇ ਇਹਨਾਂ ਨੂੰ ਜੌਬ ਕੰਟੀਨਿਊ ਰੱਖਣ ਦੀ ਉਹ ਸ਼ਰਤ ਰੱਖਦੇ ਆ ਵੀ ਤੁਹਾਨੂੰ ਆਪਣੇ ਕੇਸ ਕਤਲ ਕਰਾਉਣੇ ਪੈਣਗੇ, ਜਿਹਤੋਂ ਇਹ ਸਾਫ਼ ਇਨਕਾਰ ਕਰ ਦਿੰਦੇ ਆ ਤੇ ਸਕੂਲ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਆ। ਪੜ੍ਹਾਉਂਦਿਆਂ ਪੜ੍ਹਾਉਂਦਿਆਂ ਇਹ ਐਕਸਟਰਾ ਇਨਕਮ ਦੇ ਲਈ ਹੋਸਪਿਟੈਲਿਟੀ ਦੇ ਵਿੱਚ ਜੌਬ ਕਰਦੇ ਆ ਤੇ ਇੱਕ ਵਾਰ ਜਦੋਂ ਹੋਸਪਿਟੈਲਿਟੀ ਦਾ ਜਿਹੜਾ ਮੈਨੇਜਰ ਹੁੰਦਾ ਹੋਟਲ ਦਾ, ਉਹ ਕਿਤੇ ਛੁੱਟੀਆਂ ਛੱਟੀਆਂ ਤੇ ਜਾਂਦਾ ਤੇ ਇਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਜਾਂਦਾ। ਜਦੋਂ ਉਹ ਵਾਪਸ ਆਉਂਦਾ ਤੇ ਇਹਨਾਂ ਨੇ ਉਸ ਹੋਟਲ ਦੀ ਰੈਵਨਿਊ ਕਈ ਗੁਣਾ ਵਧਾ ਦਿੱਤੀ ਹੁੰਦੀ ਆ।
ਇਸ ਚੀਜ਼ ਨੂੰ ਦੇਖਦਿਆਂ ਹੋਇਆ ਜਿਹੜਾ ਉਹ ਮਾਲਕ ਹੀ, ਮੈਨੇਜਰ ਹੀ, ਉਹ ਇਹਨਾਂ ਨੂੰ 50% ਪਾਰਟਨਰਸ਼ਿਪ ਦਾ ਆਫਰ ਦਿੰਦਾ, ਜਿਹਨੂੰ ਇਹ ਐਕਸੈਪਟ ਕਰ ਲੈਂਦੇ ਆ। ਉੱਥੋਂ ਇਹਨਾਂ ਦੀ ਵੈਲਥ ਜਰਨੀ ਸਟਾਰਟ ਹੁੰਦੀ ਆ ਤੇ ਹੁਣ ਇਹਨਾਂ ਦੇ ਕਈ ਹੋਟਲ ਨੇ ਦੁਨੀਆ ਭਰ ਦੇ ਵਿੱਚ ਤੇ ਬਿਲੀਨੀਅਰਸ ਦੀ ਲਿਸਟ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਇਹ ਡ੍ਰੀਮ ਹੋਟਲਸ ਦੇ ਮਾਲਕ ਨੇ ਤੇ ਇਹਨਾਂ ਨੂੰ ਪਦਮ ਵਿਭੂਸ਼ਣ ਵੀ ਮਿਲ ਚੁੱਕਿਆ ਤੇ ਇਹ ਆਪਣੀ ਤਰੱਕੀ ਦਾ ਕਾਰਨ ਦੱਸਦੇ ਨੇ ਟੀਮ ਵਰਕ ਨੂੰ। ਜਿਵੇਂ ਇਹਨਾਂ ਦੀ ਸ਼ੁਰੂਆਤ ਹੋਈ ਸੀ, ਇਹ ਉਹੀ ਪਲਾਨ ਹੁਣ ਤੱਕ ਫੋਲੋ ਕਰਦੇ ਆ ਰਹੇ ਨੇ। ਜਿਹੜੇ ਬੰਦੇ ਇਹਨਾਂ ਦੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਇਨਸੈਂਟਿਵਸ ਦੇ ਕੇ, ਪ੍ਰਮੋਸ਼ਨਸ ਦੇ ਕੇ, ਪਾਰਟਨਰਸ਼ਿਪਸ ਦੇ ਆਫਰ ਦੇ ਕੇ ਵੱਧ ਤੋਂ ਵੱਧ ਇਹਨਾਂ ਨੇ ਆਪਣੀ ਵੀ ਤਰੱਕੀ ਕਰਵਾਈ ਆ ਤੇ ਜਿਹੜੇ ਨਾਲ ਇਹਨਾਂ ਦੇ ਕੰਮ ਕਰਨ ਵਾਲੇ ਉਹਨਾਂ ਦੀ ਵੀ। ਇਸ ਤਰ੍ਹਾਂ ਇਹਨਾਂ ਦਾ ਲਾਈਫ ਗੋਲ ਆ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਹੋ ਕੇ ਚੱਲਣਾ, ਮਤਲਬ ਕਿ ਪੜੋ ਸਾਰੇ ਤੇ ਵਧੋ ਸਾਰੇ ਵਾਲੀ ਗੱਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਕਮੈਂਟ ਕਰਕੇ ਫੀਡਬੈਕ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।